ਇੱਕ ਬੰਨੇ ਸਤਿਗੁਰੂ ਦੇ ਬਚਨ ਪੜ੍ਹਦੇ ਆ, ਏਕ ਹੈ ਅਨੇਕ ਹੈ, ਵੀ ਇੱਕ ਰੂਪ ਵੀ ਉਹਦਾ ਹੈ ਤੇ ਅਨੇਕਾਂ ਵੀ ਉਸੇ ਦੇ ਨੇ। ਉਸੇ ਰੂਪ ਨਾਲ ਬੰਦਾ ਗੁਰਮੁਖੋ ਲੜਾਈ ਕਰਦਾ ਪਿਆ। ਫਿਰ ਪਾਵਨ ਬਾਣੀ ਨੂੰ ਜਦੋਂ ਪੜ੍ਹੀਏ ਤੇ ਹਜ਼ੂਰ ਨੇ ਬਚਨ ਕੀਤਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇੱਕ ਨੂਰ ਤੋਂ ਹੀ ਸਾਰੇ ਇੱਕ ਵਾਹਿਗੁਰੂ ਦੇ ਤੋਂ ਪਿਆਰਿਓ ਪੈਦਾ ਹੋਏ ਨੇ ਤੇ ਕੌਣ ਭਲਾ ਤੇ ਕੌਣ ਮਾੜਾ, ਇਹ ਸਤਿਗੁਰੂ ਦੇ ਬਚਨ ਨੇ ਜੀ। ਅੱਛਾ, ਆਪਾਂ ਘਰ ਦੇ ਗੁਰਮੁਖੋ ਵਸੀ ਆ, ਸਾਰੇ ਆਪੋ ਆਪਣੇ ਘਰਾਂ ਦੇ ਗਿਆਤੇ ਹੁੰਦੇ ਨੇ। ਖਾਸ ਕਰਕੇ ਜਿਹੜੇ ਗ੍ਰਸਤੀ ਹੋਣ ਉਹ ਗੁਰਮੁਖੋ ਥੋੜੇ ਜ਼ਿਆਦੇ ਹੁੰਦੇ ਨੇ। ਇੱਕ ਪਿਤਾ ਦੇ ਘਰ ਦੇ ਵਿੱਚ ਪਿਆਰਿਓ ਜੇ ਚਾਰ ਬੱਚੇ ਹੋਣ ਨਾ ਜੀ, ਚਾਰ ਹੋਣ, ਦੋ ਹੋਣ, ਪੰਜ ਹੋਣ, ਤਿੰਨ ਹੋਣ, ਜਿੰਨੇ ਵੀ ਹੋਣ ਜੀ, ਘਰ ਦੇ ਵਿੱਚ ਪਿਆਰਿਓ ਜੇ ਚਾਰ ਬੱਚੇ ਹੋਣ, ਇੱਕੋ ਪਿਤਾ ਦੇ ਹੋਣ ਤੇ ਪਿਆਰਿਓ ਜੀ ਉਹ ਘਰ ਦੇ ਵਿੱਚ ਲੜੀ ਜਾਣ ਆਪਸ ਦੇ ਵਿੱਚ, ਇੱਕ ਦੂਜੇ ਨਾਲ ਹੀ ਵੈਰ ਵਿਰੋਧ ਕਰੀ ਜਾਣ, ਉੱਥੇ ਕਦੇ ਵੀ ਪਿਆਰਿਓ ਪਿਤਾ ਖੁਸ਼ ਨਹੀਂ ਹੁੰਦਾ। ਪਿਤਾ ਨਹੀਂ ਚਾਹੁੰਦਾ ਵੀ ਮੇਰੇ ਚਾਰੇ ਦੇ ਚਾਰੇ ਪੁੱਤ ਲੜਨ। ਉਦੋਂ ਖੁਸ਼ ਹੁੰਦਾ ਜਦੋਂ ਚਾਰੇ ਇੱਕ ਦੂਜੇ ਨੂੰ ਗਲਵੱਕੜੀ ਵਿੱਚ ਲੈਣ, ਉਦੋਂ ਚਾਅ ਚੜ੍ਹਦਾ ਜੀ ਉਹਨੂੰ। ਕਿਉਂਕਿ ਪਿਆਰਿਓ ਪਿਤਾ ਹੈ ਨਾ ਜੀ, ਮਾਂ ਪਿਓ ਗੁਰਮੁਖ ਉਦੋਂ ਖੁਸ਼ ਹੈ, ਪ੍ਰਸੰਨ ਹੈ, ਜਦੋਂ ਚਾਰੇ ਦੇ ਚਾਰੇ ਪਿਆਰਿਓ ਏਕਾ ਕਰਕੇ ਨੇ, ਇੱਕੋ ਨੇ, ਪਿਆਰ ਵਾਲੇ ਨੇ, ਪ੍ਰੇਮੀ ਨੇ, ਇੱਕ ਦੂਜੇ ਦੇ ਜਾਨ ਲੈਣ ਵਾਲੇ ਨੇ ਪਿਆਰੇ, ਇੱਕ ਦੂਜੇ ਤੋਂ ਜਾਨਾਂ ਵਾਰਨ ਵਾਲੇ ਨੇ। ਫਿਰ ਪਿਆਰਿਓ ਪਿਤਾ ਬੜਾ ਖੁਸ਼ ਰਹਿੰਦਾ ਵੀ ਮੇਰੇ ਪੁੱਤਾਂ ਦਾ ਆਪਸੀ ਪਿਆਰ ਹੈ, ਫਿਰ ਬਹੁਤ ਖੁਸ਼ ਹੁੰਦਾ ਹੈ ਜੀ। ਪਰ ਜੇ ਪਿਆਰੇ ਉੱਥੇ ਹੀ ਇੱਕ ਦੂਜੇ ਨੂੰ ਵੱਢਣ ਤੇ ਹੋਣ ਤੇ ਗੁਰਮੁਖੋ ਪਿਤਾ ਵੀ ਦੁਖੀ ਤੇ ਨਿਆਣੇ ਵੀ ਦੁਖੀ, ਕੋਈ ਸੁੱਖ ਨਹੀਂ ਹੁੰਦਾ ਜੀ। ਨਿਰੰਕਾਰ ਵਾਹਿਗੁਰੂ ਪਿਤਾ ਹੈ ਜੀ। ਬਚਨ ਪੜ੍ਹਦੇ ਹਾਂ, ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ। ਕਹਿੰਦੇ ਵਾਹਿਗੁਰੂ ਹੀ ਮਾਂ ਦੀ ਨਿਆਈ ਹੈ, ਵਾਹਿਗੁਰੂ ਪਿਤਾ ਦੀ ਨਿਆਈ ਵੀ ਹੈ, ਵਾਹਿਗੁਰੂ ਪਾਲਦਾ ਵੀ ਹੈ। ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਰਕ। ਅਸੀਂ ਵਾਹਿਗੁਰੂ ਦੇ ਬਾਲਕ ਬੱਚੇ ਹਾਂ। ਉਹ ਸਾਰ ਖਬਰ ਵੀ ਰੱਖਦਾ ਹੈ ਜੀ ਸਾਰੀ, ਵੀ ਬੱਚਾ ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ, ਕਿੱਥੇ ਜਾ ਰਿਹਾ ਹੈ, ਕਿਉਂ ਜਾ ਰਿਹਾ ਹੈ, ਕਿਵੇਂ ਜਾ ਰਿਹਾ ਹੈ। ਕਹਿੰਦੇ ਸਾਰੀ ਖਬਰ ਵਾਹਿਗੁਰੂ ਰੱਖਦਾ ਹੈ ਜੀ, ਕਿਉਂਕਿ ਉਹ ਮਾਂ ਪਿਓ ਦੀ ਨਿਆਈ ਹੈ ਨਾ ਜੀ, ਸਾਰੀ ਖਬਰ ਰੱਖਦਾ ਹੈ। ਇੱਕ ਬਚਨ ਬੜਾ ਪਿਆਰਾ ਮਿਲਦਾ ਵੀ ਬੰਦਾ ਨਾ ਜੀ ਕਿਸੇ ਮਹੱਲ ਦੇ ਵਿੱਚ ਇੱਕ ਕੂਕਰ ਜਿਹੜਾ ਹੈ ਨਾ ਜੀ ਉਹ ਅੰਦਰ ਬੰਦ ਰਹਿ ਜਾਂਦਾ ਉਸੇ ਦੇ ਅੰਦਰ ਹੀ। ਜਦੋਂ ਅੰਦਰ ਬੰਦ ਰਿਹਾ ਨਾ ਜੀ, ਉਹ ਜਿਹੜਾ ਮਹੱਲ ਸਾਰਾ ਸ਼ੀਸ਼ਿਆਂ ਦਾ, ਸਾਰਾ ਦਾ ਸਾਰਾ। ਜਦੋਂ ਬੰਦ ਰਿਹਾ, ਅੰਦਰ ਨਿਗਾਹ ਮਾਰੀ ਜੀ ਉਹਨੇ, ਤੇ ਜਦੋਂ ਵੇਖਿਆ ਵੀ ਮੈਂ ਤੇ ਇਕੱਲਾ ਆਇਆ ਪਰ ਇੱਥੇ ਤੇ ਬੜੇ ਕੁੱਤੇ ਨੇ, ਡਰ ਗਿਆ ਜੀ ਇੱਕੇ ਵਾਰ। ਹੁਣ ਜਦੋਂ ਡਰਿਆ ਨਾ ਜੀ, ਬਾਹਰੋਂ ਦਰਵਾਜ਼ਾ ਬੰਦ ਹੋ ਗਿਆ।
ਹੁਣ ਜਦੋਂ ਡਰਿਆ ਤੇ ਡਰ ਦੇ ਨਾਲ ਭੌਂਕਿਆ, ਇਹ ਭੌਂਕਿਆ, ਦੂਜੇ ਵੀ ਸਾਰੇ ਭੌਂਕ ਪਏ। ਸ਼ੀਸ਼ਾ ਹੈ ਨਾ ਜੀ ਸਾਰੇ ਪਾਸਿਆਂ ਤੋਂ, ਇਹ ਭੌਂਕਿਆ, ਦੂਸਰੇ ਵੀ ਭੌਂਕ ਪਏ। ਇਹਨੇ ਗੁਰਮੁਖੋ ਸਾਰੀ ਰਾਤ ਕਹਿੰਦੇ ਭੌਂਕਦਾ ਰਿਹਾ ਜੀ, ਸਾਰੀ ਰਾਤ ਉਹ ਵੀ ਅੱਗੋਂ ਭੌਂਕਦੇ ਰਹੇ। ਹੁਣ ਜਦੋਂ ਪਿਆਰਿਓ ਇਹ ਉਹਨਾਂ ਨੂੰ ਪੈਂਦਾ ਹੈ ਜੀ, ਉਹ ਅੱਗੋਂ ਇਹਨੂੰ ਪੈਂਦੇ ਨੇ। ਕਹਿੰਦੇ ਸਾਰੀ ਰਾਤ ਲੰਘ ਗਈ ਜੀ। ਹੁਣ ਰਾਤ ਨੂੰ ਕਹਿੰਦੇ ਜਦੋਂ ਪਿਆਰਿਓ ਇਸੇ ਤਰ੍ਹਾਂ ਭੌਂਕਦਾ ਹੋਇਆ, ਉਹਨਾਂ ਨੂੰ ਵੱਢਦਾ ਹੋਇਆ, ਪੈਂਦਾ ਹੋਇਆ, ਉੱਥੇ ਕਹਿੰਦੇ ਪਿਆਰਿਓ ਮਰ ਜਾਂਦਾ ਜੀ, ਉੱਥੇ ਮਰ ਗਿਆ ਜੀ। ਸਵੇਰ ਹੋਈ, ਆ ਕੇ ਵੇਖਿਆ ਜੀ, ਮਹੱਲ ਖੋਲ੍ਹਿਆ, ਸ਼ੀਸ਼ੇ ਦੇ ਨਾਲ ਪਿਆਰਿਓ ਸ਼ੀਸ਼ਿਆਂ ਤੇ ਵੀ ਖੂਨ ਹੀ ਖੂਨ ਹੈ ਜੀ, ਲਹੂ ਦੇ ਛਿੱਟੇ ਪਏ ਨੇ, ਥੱਲੇ ਵੀ ਪਿਆਰਿਓ ਫਰਸ਼ ਵੀ ਰੰਗਿਆ ਪਿਆ ਹੈ। ਵੇਖਿਆ ਤੇ ਅੰਦਰ ਇੱਕੋ ਕੁੱਤਾ ਤੇ ਉਹ ਮਰਿਆ ਪਿਆ। ਪਿਆਰਿਓ ਬਚਨ ਨੂੰ ਸਮਝਿਓ ਜੇ, ਮਨੁੱਖ ਨਾ ਜੀ ਇਹ ਜਿਹੜੀ ਕਾਇਨਾਤ ਸ੍ਰਿਸ਼ਟੀ ਦੇ ਵਿੱਚ ਆਇਆ ਹੈ, ਹਰ ਰੋਜ਼ ਪੜ੍ਹਦੇ ਹਾਂ ਵੀ ਇਹ ਨਿਰੰਕਾਰ ਇਹ ਵਿਸ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ। ਇਹ ਗੁਰਮੁਖ ਉਸੇ ਦੇ ਰੂਪ ਨੇ, ਪਰ ਕਈ ਰੂਪਾਂ ਦੇ ਵਿੱਚ ਬਿਰਾਜਿਆ ਹੈ। ਔਰ ਗੁਰਮੁਖੋ ਸਾਨੂੰ ਉਹਨੇ ਇਸ ਧਰਤੀ ਤੇ, ਸ਼ੀਸ਼ਿਆਂ ਦੀ ਧਰਤੀ ਤੇ ਭੇਜਿਆ। ਔਰ ਜਦੋਂ ਪਿਆਰੇ ਅਸੀਂ ਵੇਖਦੇ ਹਾਂ ਜੀ, ਸਾਰੇ ਆਸੇ-ਪਾਸੇ ਤੋਂ ਸਾਰੇ ਬੜੇ ਰੂਪ ਦਿਸਦੇ ਨੇ, ਉਹ ਸਾਰੇ ਰੂਪ ਉਸੇ ਕਰਤੇ ਦੇ ਨੇ, ਕਿਸੇ ਹੋਰ ਦੇ ਨਹੀਂ। ਤੇ ਬੰਦਾ ਉਸੇ ਨਾਲ ਹੀ ਪਿਆਰਿਓ ਲੜ ਲੜ ਕੇ ਜੀ ਤੇ ਆਪਣੀ ਸਾਰੀ ਜ਼ਿੰਦਗੀ ਕੱਢ ਦਿੰਦਾ, ਮਰ ਜਾਂਦਾ ਹੈ ਜੀ, ਤੇ ਅੰਤ ਨੂੰ ਅਖੀਰ ਨੂੰ ਵੇਖੀਏ ਤੇ ਵਿਅਰਥ ਹੀ ਚਲੇ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਇੱਥੇ ਲੜਦਾ ਕਿਹਦੇ ਨਾਲ ਪਿਆ, ਕਿਹਦੇ ਨਾਲ ਤੇਰਾ ਝਗੜਾ ਹੈ, ਕਿਹਦੇ ਨਾਲ ਤੇਰਾ ਵੈਰ ਹੈ, ਕਿਹਦੇ ਨਾਲ ਵਿਰੋਧ ਹੈ, ਕਿਹਦੇ ਨਾਲ ਤੂੰ ਬੁਰਾ ਚਿਤਵਦਾ ਪਿਆ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਰੂਪ ਹੀ ਇੱਕ ਨੇ ਸਾਰੇ, ਨਿਰੰਕਾਰ ਵਾਹਿਗੁਰੂ ਦਾ ਰੂਪ ਹਨ ਸਾਰੇ, ਤੇ ਸਾਹਿਬ ਕਹਿੰਦੇ ਕਿਹਦੇ ਨਾਲ ਤੂੰ ਲੜਨਾ? ਬੇਗਾਨਾ ਹੋਵੇ ਤੇ ਮਹਾਰਾਜ ਕਹਿੰਦੇ ਲੜ, ਜਦੋਂ ਰੂਪ ਹੀ ਉਸੇ ਦੇ ਨੇ ਜਿਹਦਾ ਤੂੰ ਜਾਇਆ ਹੋਇਆ ਹੈ, ਤੇ ਮਹਾਰਾਜ ਕਹਿੰਦੇ ਭਾਈ ਲੜ ਲੜ ਕੇ ਵਿਅਰਥ ਸਮਾਂ ਨਾ ਕੱਢ। ਭੌਂਕਣਾ, ਜੇ ਤੂੰ ਭੌਂਕਦਾ ਤੇ ਅੱਗੋਂ ਆਵਾਜ਼ ਆਉਂਦੀ ਹੈ, ਤੂੰ ਕਹਿੰਦਾ ਮੈਂ ਬੋਲਿਆ, ਉਹ ਵੀ ਬੋਲ ਪਿਆ। ਵੀ ਮੈਂ ਆਵਾਜ਼ ਦਿੱਤੀ ਹੈ, ਵੀ ਤੂੰ ਸ਼ੀਸ਼ੇ ਵਿੱਚ ਵੇਖ ਕੇ ਆਖਦਾ ਉਹ ਵੀ ਬੋਲਦਾ ਪਿਆ, ਹਾਲਾਂਕਿ ਤੇਰੀ ਆਵਾਜ਼ ਦਾ ਅੱਗੋਂ ਜਵਾਬ ਆ ਰਿਹਾ ਹੈ। ਤੂੰ ਪੈਨਾ ਤੇ ਉਹ ਰੂਪ ਤੈਨੂੰ ਪੈ ਰਿਹਾ ਹੈ, ਕਿਉਂਕਿ ਤੂੰ ਸ਼ੀਸ਼ੇ ਵਿੱਚ ਭੱਜ ਕੇ ਜਾਂਦਾ ਪਿਆ, ਅੱਗੋਂ ਰੂਪ ਤੈਨੂੰ ਵੀ ਆਉਂਦਾ ਦਿਸਦਾ ਪਿਆ। ਤੇ ਸੱਚੇ ਪਾਤਸ਼ਾਹ ਕਹਿੰਦੇ ਓ ਮਨਾ, ਵਾਹਿਗੁਰੂ ਨਿਰੰਕਾਰ ਦੇ ਸਾਰੇ ਪ੍ਰਤੀਬਿੰਬ ਰੂਪ ਨੇ, ਉਸੇ ਦੀ ਸ੍ਰਿਸ਼ਟੀ ਸਾਜੀ ਹੈ, ਤੇ ਮਨਾ ਉਸੇ ਨੂੰ ਮਨ ਚਿੱਤ ਕਰਕੇ ਧਿਆਉਣਾ ਕਰ ਤੇ ਉਸ ਦੀ ਪ੍ਰਾਪਤੀ ਕਰ ਲੈਣਾ ਕਰੇਗਾ। ਸਤਿਗੁਰੂ ਕਿਰਪਾ ਕਰਨ, ਇਹ ਪਾਵਨ ਉਪਦੇਸ਼ ਸਾਡੇ ਹਿਰਦੇ ਵਾਸਾ ਕਰ ਜਾਵੇ। ਸਤਿਗੁਰੂ ਦੇ ਪਾਵਨ ਦਰ ਘਰ ਦੀ ਵਡਿਆਈ ਸਾਰੇ ਰਲ ਮਿਲ ਕਰਕੇ ਕਰਦੇ ਰਹੀਏ ਜੀ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ, ਕੁਝ ਸੁਣੀਏ ਕੁਝ ਆਖੀਏ ਜੀ। ਸਤਿਗੁਰੂ ਕਿਰਪਾ ਕਰਨ। ਇਤਨੀਆਂ ਬੇਨਤੀਆਂ ਅੱਜ ਦੇ ਪਾਵਨ ਦੀਵਾਨ ਦੇ ਅੰਦਰ ਆਪ ਗੁਰੂ ਕੀਆਂ ਸੰਗਤਾਂ ਨੇ ਪ੍ਰਵਾਨਨੀਆਂ ਜੀ। ਗੁਰੂ ਕਿਰਪਾ ਕਰੇ, ਹੋਈ ਭੁੱਲ ਚੂਕ ਖਿਮਾ ਜੀ।
ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਸੇ ਵਡਭਾਗੀ ਨਾਨਕਾ, ਜਿਨਾ ਮਨ ਏਹੁ ਭਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।